ਭਾਈ ਆ ਗਏ ਜੀ ਉੱਧਰੋਂ।
ਸਤਿਗੁਰੂ ਜੀ ਮਿਹਰ ਕਰਦੇ ਹਨ ਗੁਰਬਾਣੀ ਦੁਆਰਾ। ਪੂਰਾ ਭੇਟਿਓ ਵਡਭਾਗੀ।
ਪੇਟਾਂ ਵਰਤਾ ਰਹੇ ਵੀਰ, ਸੇਵਾ ਕਰ ਰਹੇ ਆ। ਲੰਗਰ ਚੱਲ ਰਿਹਾ ਬਾਬਾ ਜੀ ਦੇ ਘਰ ਦਾ।
ਜਗਤ ਪਿਤ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ, ਤੁਹਾਡਾ ਮੇਰੇ ਚੈਨਲ Sikh Indian 'ਚ ਸਵਾਗਤ ਹੈ ਜੀ। ਅੱਜ ਅਸੀਂ ਜਾ ਰਹੇ ਹਾਂ ਨਿਊ ਅੰਮ੍ਰਿਤਸਰ, ਉੱਥੇ ਜੋ ਕਿ Badhni Kalan wale Baba Ji ਆਨੰਦ ਈਸ਼ਵਰ ਦਰਬਾਰ, ਉਹਨਾਂ ਦੇ ਦੀਵਾਨ ਉੱਥੇ ਸਜੇ ਨੇ। 22 ਸਤੰਬਰ ਤੋਂ ਲੈ ਕੇ 26 ਤਰੀਕ ਤੱਕ ਉੱਥੇ ਦੀਵਾਨ ਲੱਗਣਗੇ ਤੇ ਅਸੀਂ ਜਾ ਰਹੇ ਤੁਹਾਨੂੰ ਪਹਿਲੇ ਦਿਨ ਦਰਸ਼ਨ ਕਰਾਉਣ ਬਾਬਾ ਜੀ ਦੇ ਜੋ ਦੀਵਾਨ ਸਜੇ ਨੇ। ਬਨੇ ਰਹੋ ਵੀਡੀਓ 'ਚ। ਵੀਡੀਓ like, comment, share, channel subscribe ਜ਼ਰੂਰ ਕਰਿਓ ਜੀ। ਚੱਲਦੇ ਹਾਂ ਅਸੀਂ। ਇਹ ਨਿਊ ਅੰਮ੍ਰਿਤਸਰ ਦਾ ਗੇਟ ਹੈ ਜੀ। ਅੰਦਰ ਅਸੀਂ ਜਾ ਰਹੇ ਹਾਂ ਜਿੱਥੇ ਬਾਬਾ ਜੀ ਦਾ ਦਰਬਾਰ ਲੱਗਾ ਹੈ। ਤੁਹਾਨੂੰ ਦਿਖਾਉਂਦੇ ਹਾਂ, ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਸਾਰੇ। ਆਨੰਦ ਈਸ਼ਵਰ ਦਰਬਾਰ Badhni Kalan wale Baba Ji Amritsar 'ਚ ਆਏ ਨੇ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਕਿਸੇ ਨੇ ਦਰਸ਼ਨ ਕਰਨ ਆਉਣੇ ਹੋਣ ਨਿਊ ਅੰਮ੍ਰਿਤਸਰ, ਅੰਦਰ ਇਹਨਾਂ ਦੇ ਵੜਦੇ ਇੱਥੇ ਦੀਵਾਨ ਲੱਗਾ ਹੋਇਆ ਜੀ। ਰਾਤੀ 8, 7:30 ਤੋਂ 8 ਵਜੇ ਸ਼ੁਰੂ ਹੋ ਜਾਂਦਾ ਇਹਨਾਂ ਦਾ ਦੀਵਾਨ, ਫਿਰ ਕੀਰਤਨ ਦਰਬਾਰ ਹੁੰਦਾ, ਫਿਰ ਬਾਬਾ ਜੀ ਕਥਾ ਕਰਦੇ ਨੇ। ਉਹ ਜੋੜਾ ਘਰ ਹੈ ਜੀ ਪਿੱਛੇ, ਇੱਥੇ ਤੁਸੀਂ ਹੱਥ ਧੋ ਕੇ ਪ੍ਰਸ਼ਾਦ ਲੈ ਸਕਦੇ ਮਿਸ਼ਰੀ ਦਾ। ਹੱਥ ਧੋ ਕੇ ਇੱਥੋਂ ਤੁਸੀਂ ਪ੍ਰਸ਼ਾਦ ਲੈ ਸਕਦੇ, ਹੱਥ ਧੋ ਕੇ, ਹੱਥ ਧੋ ਕੇ ਇੱਥੋਂ ਪ੍ਰਸ਼ਾਦ ਮਿਲੇਗਾ ਜੀ। ਪ੍ਰਸ਼ਾਦ ਤੁਸੀਂ ਇੱਥੋਂ ਮਿਸ਼ਰੀ ਦਾ ਚੜ੍ਹਦਾ ਜੀ, ਮਿਸ਼ਰੀ ਦਾ ਪ੍ਰਸ਼ਾਦ ਤੁਸੀਂ ਲੈ ਸਕਦੇ ਜੀ ਤੇ ਚੜ੍ਹਾ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ।
ਦੀਵਾਨ ਦੇ ਇੱਧਰ ਰਾਈਟ ਸਾਈਡ ਗੁਰੂ ਕਾ ਲੰਗਰ ਹੈ ਜੀ। ਲੈ ਕੇ ਚੱਲਦੇ ਤੁਹਾਨੂੰ ਅੰਦਰ ਲੰਗਰ ਹਾਲ। ਇਹ ਗੁਰੂ ਕਾ ਲੰਗਰ ਵਰਤ ਰਿਹਾ ਜੀ, ਸੇਵਾ ਕਰ ਰਹੇ ਵੀਰ, ਸੇਵਾ ਨਹੀਂ ਕਰ ਰਹੇ ਦੇ ਵੀਡੀਓ ਦਾ ਹੀ। ਲੰਗਰ ਚੱਲ ਰਿਹਾ ਬਾਬਾ ਜੀ ਦੇ ਘਰ ਦਾ, ਲੰਗਰ ਅਟੁੱਟ ਵਰਤਦਾ ਹੈ ਇੱਥੇ। ਬਾਬਾ ਜੀ ਆ ਰਹੇ ਜੀ ਉਧਰੋਂ। ਬਾਬਾ ਜੀ ਦੇ ਸਵਾਗਤ ਲਈ ਗੱਤਕਾ ਪਾਰਟੀ ਦਰਵਾਜ਼ੇ ਪਹੁੰਚੇ ਹੋਏ ਨੇ। ਬਾਬਾ ਜੀ ਆ ਗਏ ਜੀ ਉਧਰੋਂ। ਬਾਬਾ ਜੀ ਦੇ ਸਵਾਗਤ ਲਈ।
ਬਾਬਾ ਜੀ ਆ ਰਹੇ ਆ।
ਗੁਰੂ ਪਿਆਰੇ ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਜੀ ਦੀ ਮਿਹਰ ਹੈ, ਆਪੋ ਵਿੱਚ ਹੀ ਬਹੁਤ ਪਿਆਰ। ਏਕੋ ਕਹੀਐ ਨਾਨਕਾ, ਦੂਜਾ ਕਾਹੇ ਕੋ, ਦੂਜਾ ਕਾਹੇ ਸਿਮਰੀਐ, ਜੰਮੇ ਤੇ ਮਰ ਜਾਏ। ਏਕੋ ਸਿਮਰੋ ਨਾਨਕਾ, ਜੋ ਜਲ ਥਲ ਰਿਹਾ ਸਮਾਏ। ਸਤਿਗੁਰ ਜੀ ਮਿਹਰ ਕਰਦੇ ਹਨ ਗੁਰਬਾਣੀ ਦੁਆਰਾ।
ਬੜੀ ਖੁਸ਼ੀ ਹੋਣੀ ਮਾਤਾ ਦੀ। ਮਾਤਾ ਜੀ ਕਹਿੰਦੇ।